ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਜੋ ਕਿ ਛੋਟੀ ਜੀ ਆ, ਠੀਕ ਆ। ਤੇ ਆਪਾਂ ਇਹਦੇ 'ਚ ਅੱਜ ਤੁਹਾਨੂੰ ਦੱਸਾਂਗੇ ਸਿਰਫ ਵੀ ਆਪਾਂ ਜਿਹੜੀ ਪੌਂਚੇ ਤੇ ਜਿਹੜੀ ਆ ਪੌਂਚਾ ਕਿਵੇਂ ਬਣਾਉਣੀ ਆ, ਜਿਹੜੀ ਕਿ ਬੁਕਰਮ ਕਿਵੇਂ ਲਾਉਣੀ ਆ ਤੇ ਜਿਹੜਾ ਕੱਪੜਾ ਉਹ ਕਿਵੇਂ ਲਾਉਣਾ, ਠੀਕ ਆ। ਇੱਕ ਆਪਾਂ ਪੌਂਚੇ ਦੀ ਆਪਾਂ ਲਾਉਣ ਲੱਗੇ ਸੀ ਬੁਕਰਮ, ਸਟਿਚ ਕੀਤੀ ਸੀ ਸਲਵਾਰ, ਤਾਂ ਮੈਂ ਕਿਹਾ ਚਲੋ ਤੁਹਾਨੂੰ ਵੀ ਦੱਸਦੇ ਆ, ਕਈ ਵਾਰੀ ਨਹੀਂ ਵੀ ਆਉਂਦੀ ਹੁੰਦੀ, ਠੀਕ ਆ। ਤੇ ਬਹੁਤ ਸੌਖੇ ਤਰੀਕੇ ਨਾਲ ਹੁਣ ਆਪਣੀ ਜਿਹੜੀ ਬੁਕਰਮ ਆ ਡੇਢ ਇੰਚ ਵਾਲੀ ਆ ਤੇ ਆਪਾਂ ਜਿਹੜਾ ਕੱਪੜਾ ਕੱਟ ਕਰਨਾ ਇਹ ਤਿੰਨ ਇੰਚ ਦਾ ਕਰਨਾ, ਠੀਕ ਆ। ਆਹ ਦੇਖੋ, ਡੇਢ ਇੰਚ ਵਾਲੀ ਆ ਬੁਕਰਮ ਆਪਣੀ, ਠੀਕ ਆ। ਤੁਹਾਨੂੰ ਦੇਖ ਹੀ ਰਿਹਾ ਹੋਊਗਾ, ਡੇਢ ਇੰਚ ਆ ਪਹੁੰਚ ਜਿਹੜੀ ਬੁਕਰਮ ਦੀ ਚੌੜਾਈ ਆ ਤੇ ਆਪਾਂ ਤਿੰਨ ਇੰਚ ਦੇ ਨੇੜੇ ਕੱਪੜਾ ਕੱਟ ਕਰਨਾ, ਠੀਕ ਆ। ਇਹ ਤੁਸੀਂ ਧਿਆਨ ਦੇਣਾ ਵੀ ਡਬਲ ਕਰਨਾ ਦੋਸਤੋ। ਦੇਖੋ, ਹੁਣ ਆਪਾਂ ਡੇਢ ਇੰਚ ਨੇੜੇ ਕੱਪੜਾ ਤੇ ਆਪਾਂ ਇਹਦੀ ਲੰਬਾਈ ਆਪਾਂ ਉਸੇ ਹਿਸਾਬ ਨਾਲ ਕੱਟ ਲੈਂਦੇ ਹੁੰਦੇ ਆ, ਜਿਵੇਂ ਮਤਲਬ ਕਿ ਜਿੰਨਾ ਆਪਣਾ ਪੌਂਚਾ ਰੱਖਿਆ ਹੋਵੇ, ਕੋਈ ਅੱਠ ਰੱਖਦਾ, ਕੋਈ ਸਾਢੇ ਸੱਤ ਰੱਖਦਾ, ਕੋਈ ਛੇ ਆ, ਕਿਸੇ ਦੇ ਸਾਢੇ ਪੰਜ ਆ, ਠੀਕ ਆ। ਉਸ ਹਿਸਾਬ ਨਾਲ ਲੰਬਾਈ ਆਪਾਂ ਉਵੇਂ ਕੱਟਣੀ ਆ, ਠੀਕ ਆ। ਹੁਣ ਆਪਾਂ ਦੇਖੋ, ਤਿੰਨ ਇੰਚ ਦੀ ਚੌੜਾਈ ਰੱਖ ਕੇ ਇੱਕ ਕੱਪੜਾ ਕੱਟ ਲਾਂਗੇ। ਆਪਾਂ ਦੋ ਕੱਟਾਂਗੇ ਕਿਉਂਕਿ ਆਪਾਂ ਦੋ ਪੌਂਚਿਆਂ ਦੀ ਲਾਉਣੀ ਆ। ਉਸੇ ਨੂੰ ਧਰ ਕੇ ਉੱਪਰ ਆਪਾਂ ਓਨਾ ਹੀ ਫੇਰ ਕੱਟ ਲੈਣਾ। ਕੱਟ ਲਿਆ ਹੁਣ ਦੇਖੋ, ਠੀਕ ਆ। ਆਹ ਦੇਖੋ, ਹੁਣ ਇਹ ਆਪਾਂ ਲੈਂਥ ਤੇ ਕੋਈ ਨਹੀਂ, ਆਪਣੇ ਕੋਲ ਐਕਸਟਰਾ ਕੱਪੜਾ ਸੀ ਜਿਹੜਾ ਆਪਾਂ ਉਹਦੇ ਚੋਂ ਲਾ ਲਿਆ। ਤੇ ਹੁਣ ਆਪਾਂ ਬੁਕਰਮ ਦੀ ਸਿਲਾਈ ਇੱਥੇ ਕਿਵੇਂ ਲਾਉਣੀ, ਤੁਸੀਂ ਇਹਨੂੰ ਮਤਲਬ ਕਿ ਉਹ ਇਹਦੇ ਉੱਪਰ ਰੱਖ ਕੇ ਪ੍ਰੈਸ ਨਾਲ ਵੀ ਚਿਪਕਾ ਸਕਦੇ ਆ, ਪਰ ਮੈਂ ਤਾਂ ਸੀਨ ਨਾਲ ਹੀ ਲਾ ਲੈਣੀ, ਕਿਉਂਕਿ ਸੀਨ ਤਾਂ ਫਿਰ ਲਾਉਣੀ ਪੈਂਦੀ ਆ, ਪ੍ਰੈਸ ਨਾਲ ਲੱਗਿਆ ਹੋਵੇ ਚਾਹੇ, ਠੀਕ ਆ। ਤੇ ਹੁਣ ਆਪਾਂ ਇਹ ਸੀਨ ਲਾਉਣੀ ਆ। ਦੇਖੋ, ਬੁਕਰਮ ਆਪਾਂ ਇੱਧਰ ਰੱਖ ਲਈ, ਇੱਕ ਇੰਚ ਇੱਧਰ ਤੇ ਇੱਕ ਇੰਚ ਇੱਧਰ, ਸੈਂਟਰ 'ਚ ਬੁਕਰਮ ਰੱਖਣੀ ਆ ਤੇ ਆਪਾਂ ਸਿਲਾਈ ਲਾ ਦਿਆਂਗੇ ਇਹਨੂੰ। ਜੇਕਰ ਤੁਸੀਂ ਪਹਿਲਾਂ ਪ੍ਰੈਸ ਨਾਲ ਚਿਪਕਾਉਣੀ ਚਾਹੁੰਦੇ ਆ ਬੁਕਰਮ, ਤਾਂ ਜਿਵੇਂ ਆਪਾਂ ਗਲਾ ਚੇਪ ਕੇ ਆਉਣੇ ਹੁੰਦੇ ਆ ਤੇ ਪ੍ਰੈਸ ਨਾਲ ਉੱਪਰ ਚਿਪਕਾ ਲਓ ਤੁਸੀਂ ਕੱਪੜੇ ਦੇ। ਜੇਕਰ ਨਹੀਂ ਚਿਪਕਾਉਣਾ ਚਾਹੁੰਦੇ, ਸਿੱਧਾ ਡਾਇਰੈਕਟ ਆਪਾਂ ਉਵੇਂ ਹੀ ਸੀਨ ਲਾਉਣਾ ਚਾਹੁੰਦੇ, ਤਾਂ ਤੁਸੀਂ ਉਵੇਂ ਵੀ ਲਾ ਸਕਦੇ ਹੋ। ਆਹ ਦੇਖੋ, ਹੁਣ ਆਪਾਂ ਬੁਕਰਮ ਐਵੇਂ ਰੱਖ ਲਈ, ਕੱਪੜਾ ਜਿਹੜਾ ਆਪਾਂ ਪੁੱਠੀ ਸਾਈਡ ਉੱਪਰ ਨੂੰ ਰੱਖੀ ਆ, ਸਿੱਧਾ ਸਾਈਡ ਨੀਚੇ ਨੂੰ, ਤੇ ਬੁਕਰਮ ਦੀ ਕੋਈ ਪੁੱਠ ਸਿੱਧ ਨਹੀਂ ਹੁੰਦੀ। ਜਿਵੇਂ ਤੁਸੀਂ ਪੇਸਟਿੰਗ ਵਾਲਾ ਨੀਚੇ ਰੱਖ ਸਕਦੇ ਹੋ ਜੇਕਰ ਰੱਖਣਾ ਚਾਹੁੰਦੇ ਹੋ, ਠੀਕ ਆ। ਤਾਂ ਹੁਣ ਆਪਾਂ ਇਹ ਸਿਲਾਈ ਲਾਉਣੀ ਆ ਇੱਕ ਇੱਕ ਇੰਚ ਅੰਦਰ ਨੂੰ ਮੋੜ ਕੇ ਉੱਪਰ ਬੁਕਰਮ ਦੇ ਕਰਕੇ, ਠੀਕ ਆ। ਆਹ ਦੇਖੋ, ਹੁਣ ਆਪਾਂ ਸਿਲਾਈ ਲਾਉਣੀ ਆ, ਤੁਸੀਂ ਦੇਖ ਲਓ, ਚੈੱਕ ਕਰ ਲਓ। ਇੱਕ ਇੰਚ ਉੱਪਰ ਨੀਚੇ ਪਹੁੰਚੇ, ਮਤਲਬ ਬੁਕਰਮ ਦੇ ਇੱਕ ਉੱਧਰ ਇੱਕ ਉੱਧਰ ਹੋ ਰਹਿਣਾ ਚਾਹੀਦਾ, ਅੱਧਾ ਪੌਣਾ ਜਾਂ ਇੱਕ ਨਹੀਂ ਤਾਂ ਅੱਧਾ ਤਾਂ ਜਾਂ ਪੌਣਾ ਇੰਚ ਤਾਂ ਰਹਿਣਾ ਹੀ ਚਾਹੀਦਾ, ਠੀਕ ਆ। ਦੇਖੋ, ਐਵੇਂ ਸੀਨ ਲਾਉਣੀ ਆ ਉੱਪਰ ਉੱਪਰ ਬੁਕਰਮ ਦੇ ਤੇ ਕੱਪੜਾ ਮੋੜਦੇ ਜਾਣਾ ਨਾਲ ਨਾਲ ਆਪਾਂ। ਇਹ ਆਪਾਂ ਪੈਰ ਪੈਰ ਦੀ ਸੀਨ ਲਾਈ ਜਾਵਾਂਗੇ। ਹੁਣ ਆਪਾਂ ਸੀਨ ਲਾ ਲਈ ਆ।
ਇਹ ਆਪਾਂ ਬੁਕਰਮ ਦੀ ਲੰਬਾਈ ਦਾ ਕੋਈ ਨਹੀਂ, ਜਿਵੇਂ ਤੁਹਾਨੂੰ ਦੱਸਿਆ ਹੀ ਆ ਕੱਪੜਾ ਵੀ ਆਪਾਂ ਉਵੇਂ ਕੱਟਣਾ ਹੁੰਦਾ ਜਿੰਨਾ ਆਪਣਾ ਪਹੁੰਚਾ, ਤੇ ਆਪਾਂ ਬੁਕਰਮ ਵੀ ਉਵੇਂ ਰੱਖਣੀ ਹੁੰਦੀ ਜਿੰਨੇ ਆਪਣੇ ਪੌਂਚੇ ਦੀ ਲੰਬਾਈ ਆ, ਠੀਕ ਆ। ਕਿਸੇ ਦਾ ਅੱਠ ਇੰਚ ਪਹੁੰਚਾ, ਜਿਵੇਂ ਸੱਤ, ਜੋ ਵੀ ਜਿੰਨਾ ਵੀ ਹੈਗਾ ਕਿਸੇ ਦੇ ਉਸ ਹਿਸਾਬ ਨਾਲ ਲੰਬਾਈ ਰੱਖਣੀ ਹੈ, ਠੀਕ ਆ। ਐਵੇਂ ਆਪਾਂ ਇੱਕ ਸੀਨ ਲਾ ਲੈਣੀ, ਇੱਕ ਸਾਈਡ ਲਾਉਣੀ ਹੈ, ਦੋਨੇ ਸਾਈਡ ਸੀਨ ਨਹੀਂ ਲਾਉਣੀ ਬੁਕਰਮ ਦੇ, ਇੱਕ ਸਾਈਡ ਲਾਉਣੀ, ਇੱਕ ਸਾਈਡ ਆਪਾਂ ਐਕਸਟਰਾ ਕੱਪੜਾ ਜਿਹੜਾ ਕਿ ਇੰਚ ਪਾਉਣਾ, ਇੰਚ ਰੱਖਣਾ ਆਪਾਂ, ਠੀਕ ਆ। ਹੁਣ ਆਪਾਂ ਸੀਨ ਆ ਜਿਹੜੀ ਪੂਰੀ ਕੰਪਲੀਟ ਕਰ ਲਈ ਆ। ਹੁਣ ਆਪਾਂ ਕੱਪੜਾ ਜਿਹੜਾ ਇਹ ਕੱਟਤਾ, ਹੁਣ ਦੇਖੋ ਹੁਣ ਆਪਾਂ ਇਹ ਲਾ ਲਿਆ ਨਾ, ਰੱਖ ਲਿਆ, ਠੀਕ ਆ। ਇਹ ਕੱਪੜਾ ਤੁਸੀਂ ਪੁੱਠਾ ਹੀ ਰੱਖਣਾ, ਮਤਲਬ ਕਿ ਪੁੱਠੇ ਪਾਸੇ ਇਹ ਲੀਰ ਦੇ ਵਿੱਚ ਦੇਣੀ ਆ ਬੁਕਰਮ, ਠੀਕ ਆ, ਸਿੱਧੇ ਪਾਸੇ ਨਹੀਂ ਦੇਣੀ। ਤੇ ਹੁਣ ਆਪਣਾ ਪੌਂਚੇ ਵਾਲਾ ਯਾਨੀ ਕਿ ਆ ਜਿੱਥੇ ਆਪਾਂ ਪੌਂਚਾ ਲਾਉਣਾ, ਹੁਣ ਇਹ ਕਿਵੇਂ ਕਰਨਾ ਤੁਸੀਂ ਦੇਖੋ। ਆਹ ਵਾਲੀ ਐਕਸਟਰਾ ਕੱਪੜਾ ਵਿੱਚ ਨੂੰ ਮੋੜਨਾ, ਅੰਦਰਲੇ ਪਾਸੇ ਪੂਰੀ ਫਿਨਿਸ਼ਿੰਗ ਨਾਲ ਆਪਣੀ ਸੀਨ ਆਊਗੀ, ਅੰਦਰ ਬਿਲਕੁਲ ਵੀ ਬੁਕਰਮ ਨਹੀਂ ਦਿਖੂਗੀ। ਐਵੇਂ ਦਾ ਪੌਂਚਾ ਬਣਾਉਣਾ ਹੁੰਦਾ ਵੀ ਅੰਦਰ ਬੁਕਰਮ ਬਾਹਰ ਨਾ ਆਵੇ, ਕੱਪੜਾ ਆਵੇ ਤੇ ਉੱਪਰ ਵੀ ਫਿਨਿਸ਼ਿੰਗ ਆਵੇ। ਹੁਣ ਆਪਾਂ ਕੀ ਕਰਨਾ, ਇਹਨੂੰ ਪੁੱਠਾ ਕਰ ਦੇਣਾ ਉਲਟਾ, ਠੀਕ ਆ। ਦੇਖੋ ਹੁਣ ਸਿੱਧਾ ਪਾਸਾ, ਜਿਹੜੇ ਪਾਸੇ ਸੀਨ ਆ ਉਹ ਅੰਦਰ ਨੂੰ ਕਰ ਲੈਣਾ ਤੇ ਜਿਹੜੇ ਪਾਸੇ ਮਸ਼ੀਨ ਦਾ ਬਾਹਰਲਾ ਪਾਸਾ ਉਹ ਐਂ ਰੱਖ ਲੈਣਾ। ਤੇ ਆਪਾਂ ਇੱਕ ਨਾ ਕਰੀਜ ਵਾਂਗੂ ਕਰੀਜ ਬਣਾ ਲੈਣੀ ਆ, ਜਿੱਥੇ ਜਿੰਨੀ ਬੁਕਰਮ ਆਪਣੀ ਲੱਗੀ ਹੋਈ ਆ ਪ੍ਰੈਸ ਨਾਲ ਬਣਾ ਸਕਦੇ, ਜਿਵੇਂ ਐਂ ਮੋੜ ਕੇ ਆਪਾਂ ਐਵੇਂ ਉੱਤੇ ਪ੍ਰੈਸ ਮਾਰ ਲੈਣੀ ਦੂਸਰੀ ਸਾਈਡ, ਜਿਹੜੀ ਸਾਈਡ ਆਪਾਂ ਛੱਡਿਆ ਹੁੰਦਾ, ਠੀਕ ਆ। ਤੁਸੀਂ ਪ੍ਰੈਸ ਮਾਰਨੀ ਪ੍ਰੈਸ ਮਾਰ ਸਕਦੇ, ਜੇਕਰ ਕਾਟਨ ਦਾ ਕੱਪੜਾ ਤਾਂ ਤੁਸੀਂ ਐਵੇਂ ਹੱਥ ਨਾਲ ਵੀ ਕਰ ਸਕਦੇ ਹੋ, ਕਰੀਜ ਜੀ ਬਣਾ ਲਈ। ਮੈਂ ਆ ਵੇਖ ਲਓ ਹੱਥ ਨਾਲ ਹੀ, ਕਿਉਂਕਿ ਲਾਈਟ ਹੈ ਨਹੀਂ ਗੀ, ਹੁਣ ਮੈਂ ਹੱਥ ਨਾਲ ਹੀ ਲਾ ਲਿਆ, ਠੀਕ ਆ। ਇਹ ਕਰੀਜ ਜੀ ਬਣ ਜੂਗੀ। ਹੁਣ ਜੇ ਨਿਸ਼ਾਨੀ ਲਾਉਣੀ ਹੈ ਚੌਕ ਨਾਲ ਨਿਸ਼ਾਨ ਵੀ ਲਾ ਸਕਦੇ ਆ ਤੁਸੀਂ। ਦੇਖੋ ਆਹ ਦੇਖੋ, ਠੀਕ ਆ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਐਵੇਂ ਰੱਖਣਾ, ਬੁਕਰਮ ਦਾ ਮਤਲਬ ਨੀਚੇ ਚਲੀ ਜਾਊਗੀ, ਕੱਪੜਾ ਉੱਪਰ ਆ ਜਾਊਗਾ, ਐਵੇਂ ਰੱਖਣੀ ਹੈ ਬਸ। ਆਹ ਦੇਖੋ, ਠੀਕ ਆ। ਜਿਹੜੇ ਪਾਸੇ ਸੀਨ ਨਹੀਂ ਲੱਗੀ ਉਹ ਆਪਾਂ ਸਿਲਾਈ 'ਚ ਨੀਚੇ ਰੱਖਣਾ ਐਵੇਂ। ਥੋੜ੍ਹੀ ਜਿਹੀ ਸਿਲਾਈ ਮਾਰਨੀ ਪਹਿਲਾਂ, ਥੋੜ੍ਹੀ ਜਿਹੀ ਬਿਲਕੁਲ, ਆਹ ਦੇਖੋ ਥੋੜ੍ਹੀ ਜਿਹੀ ਇੰਚ ਕੁ ਸਿਲਾਈ ਮਾਰ ਲਈ ਆਪਾਂ। ਹੁਣ ਆਪਾਂ ਜਿਹੜੀ ਸਲਵਾਰ ਤੇ ਜਿੱਥੇ ਪੌਂਚਾ ਲਾਉਣਾ, ਸਲਵਾਰ ਸਿੱਧੀ ਦੇਖੋ ਨੀਚੇ ਨੂੰ ਕਰਕੇ ਸਲਵਾਰ ਸਿੱਧੀ ਆਪਣੀ ਆ, ਪੁੱਠਾ ਪਾਸਾ ਨਹੀਂ ਰੱਖਣਾ, ਸਿੱਧਾ ਰੱਖਣਾ। ਤੇ ਠੀਕ ਆ, ਆਪਾਂ ਅੰਦਰ ਨੂੰ ਮੋੜਦੇ ਜਾਣਾ, ਜਿੰਨੀ ਆਪਣੀ ਲੈਂਥ ਆ ਤੁਸੀਂ ਨਿਸ਼ਾਨੀ ਲਾਈ ਲਊਗੀ ਵੀ ਇੰਚ ਰੱਖਿਆ, ਸਵਾ ਇੰਚ ਰੱਖਿਆ, ਜਿੰਨਾ ਵੀ ਮੋੜਨ ਜੋਗਾ ਨੀਚੇ ਤੁਸੀਂ ਰੱਖਿਆ ਓਨੇ ਇੰਚ ਨਾਲ ਆਪਾਂ ਨੀਚੇ ਨੂੰ ਮੋੜਦੇ ਹੋਏ ਇੱਥੇ ਸਿਲਾਈ ਲਗਾਉਣੀ ਹੈ।
ਇੱਥੇ ਇਹ ਸਿਲਾਈ ਲਗਾਉਣੀ ਹੈ। ਧਿਆਨ ਨਾਲ ਦੇਖ ਲਓ ਤੁਸੀਂ ਕਿਵੇਂ ਸਿਲਾਈ ਲਾਉਣੀ ਹੈ। ਜਮਾਂ ਬੁਕਰਮ ਦੇ ਨੀਚੇ ਸਿਰੇ ਤੇ ਲਾਉਣੀ ਹੈ, ਬੁਕਰਮ ਤੇ ਨਹੀਂ ਜਾਣੀ ਚਾਹੀਦੀ ਤੇ ਕੱਪੜੇ ਤੋਂ ਪਿੱਛੇ ਵੀ ਨਹੀਂ ਰਹਿਣੀ ਚਾਹੀਦੀ ਬੁਕਰਮ ਦੇ, ਠੀਕ ਆ। ਨਾਲ ਨਾਲ ਲਾਉਣੀ ਜਿੱਥੇ ਆਪਣੀ ਬੁਕਰਮ ਸੀਗੀ ਦੂਸਰੀ ਸਾਈਡ, ਜਿਹੜੀ ਸਾਈਡ ਆਪਾਂ ਸੀਨ ਨਹੀਂ ਲਾਈ। ਤੁਸੀਂ ਰੱਖਿਆ ਨੂੰ ਧਿਆਨ ਨਾਲ ਵੇਖ ਲਿਓ, ਜੇਕਰ ਨਾ ਪਤਾ ਲੱਗੇ ਵੀਡੀਓ ਨੂੰ ਪਿੱਛੇ ਮੋੜ ਕੇ ਦੇਖ ਲਓ ਵੀ ਕਿਵੇਂ ਰੱਖਿਆ ਹੋਇਆ, ਠੀਕ ਆ। ਇਹਦੇ ਨਾਲ ਪੌਂਚੇ ਦੀ ਜਿਹੜੀ ਨੀਚੇ ਤੋਂ ਫਿਨਿਸ਼ਿੰਗ ਪੂਰੀ ਆਊਗੀ, ਡਬਲ ਸੀਨ ਲਾਉਣ ਦੀ ਨਹੀਂ ਲੋੜ ਪਊਗੀ ਤੁਹਾਨੂੰ ਕੋਈ ਵੀ ਤੇ, ਠੀਕ ਆ। ਤੇ ਜਿਹੜੀ ਨੀਚੇ ਤੋਂ ਵੀ ਪੂਰੀ ਫਿਨਿਸ਼ਿੰਗ ਆਊਗੀ। ਆ ਦੇਖੋ ਐਵੇਂ ਲਾਉਣੀ ਆ, ਹੁਣ ਤੁਸੀਂ ਦੇਖ ਲਓ ਧਿਆਨ ਨਾਲ। ਬਸ ਐਵੇਂ ਆਹ ਕੱਪੜਾ ਨਹੀਂ, ਬੁਕਰਮ ਵਾਲਾ ਕੱਪੜਾ ਨਹੀਂ, ਬੁਕਰਮ ਉਵੇਂ ਸਿੱਧੀ ਰੱਖਣੀ ਆ, ਠੀਕ ਆ। ਸਿੱਧਾ ਪਾਸਾ ਹੀ ਬੁਕਰਮ ਦਾ ਰੱਖਣਾ, ਮਤਲਬ ਕਿ ਕੱਪੜੇ ਦਾ ਜਿਹੜਾ ਆਪਾਂ ਬੁਕਰਮ ਲਾਈ ਹੈ ਨੀਚੇ ਚਲੀ ਗਈ ਉਹ, ਤੇ ਸਲਵਾਰ ਵਾਲਾ ਵੀ ਸਿੱਧਾ ਰੱਖਣਾ ਤੇ ਨਾਲ ਨਾਲ ਬਰੀਕ ਬਰੀਕ ਸੀਨ ਲਾਉਂਦੇ ਆਉਣਾ ਜਮਾਂ ਸਿਰੇ ਤੇ। ਦੋਨਾਂ ਚੀਜ਼ਾਂ ਨੂੰ ਜੋੜ ਲਗਾਉਣਾ, ਆਪਣੇ ਜੁੜ ਜਾਣਗੀਆਂ ਦੋਨੇ ਚੀਜ਼ਾਂ, ਹੁਣ ਇਹਦੇ ਨਾਲ ਅਟੈਚ ਹੋ ਜੂਗੀ ਬੁਕਰਮ ਆ ਜਿਹੜੀ ਪੌਂਚੇ ਦੇ ਨਾਲ। ਦੇਖੋ ਸਮਝ ਆਈ ਜਾਂਦਾ ਹੋਊਗਾ ਤੁਹਾਨੂੰ ਹੋ ਸਕਦਾ, ਠੀਕ ਆ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿਵੇਂ ਦੀ ਲੱਗੀ। ਜੇਕਰ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਆ ਜਿਹੜੀ ਤੁਹਾਡੇ ਕੋਲ ਜਲਦੀ ਪਹੁੰਚ ਸਕੇ। ਤੇ ਆਹ ਦੇਖੋ ਹੁਣ ਆਪਾਂ ਕਿਵੇਂ ਲਾਈ ਜਾਂਦੇ ਹਾਂ ਸੀਨ, ਐਵੇਂ ਪੂਰੀ ਫਿਨਿਸ਼ਿੰਗ ਨਾਲ ਸੀਨ ਲੱਗਦੀ ਆ ਤੇ ਪੌਂਚਾ ਬੜਾ ਵਧੀਆ ਬਣਦਾ ਨੀਚੇ ਤੋਂ। ਕਈ ਵਾਰੀ ਆਏ ਨਾ ਧਾਗੇ ਜਿਹੇ ਨਿਕਲਦੇ ਆ ਜਾਂ ਆਪਣੇ ਤੋਂ ਕੱਪੜਾ ਅੱਡ ਰਹਿ ਜਾਂਦਾ ਥੋੜ੍ਹਾ ਜਿਹਾ, ਠੀਕ ਆ। ਆਹ ਦੇਖੋ ਹੁਣ ਆਪਾਂ ਸਿਰੇ ਤੱਕ ਲਾ ਲਈ ਆ ਸੀਨ ਤੇ ਹੁਣ ਆਪਾਂ ਕੱਟ ਕੇ ਹੁਣ ਕੀ ਕਰਨਾ, ਹੁਣ ਆਪਾਂ ਜਿਹੜੀ ਬੁਕਰਮ ਆ ਇਹ ਅੰਦਰ ਨੂੰ ਫੋਲਡ ਕਰ ਦੇਣੀ ਆ ਬਸ। ਦੇਖੋ ਇਹ ਐਵੇਂ ਬਸ। ਤੇ ਆਪਾਂ ਇੱਕ ਉੱਪਰ ਵਾਲੇ ਪਾਸੇ ਸੀਨ ਲਾਵਾਂਗੇ ਜਿੱਥੋਂ ਆਪਣਾ ਪੌਂਚਾ ਬਣਾਉਣਾ, ਜਿੰਨਾ ਆਪਣੇ ਚੌੜੀ ਹੈ ਇਹ ਬੁਕਰਮ, ਉੱਥੇ ਬੁਕਰਮ ਬੁਕਰਮ ਤੇ ਲਾਉਣੀ। ਇਹ ਵੀ ਸੀਨ ਆਪਣੀ ਸਲਵਾਰ ਤੇ ਨਹੀਂ ਜਾਣੀ ਚਾਹੀਦੀ, ਇਹ ਬੁਕਰਮ ਦੇ ਸਿਰੇ ਤੇ ਲਾਉਣੀ ਹੈ ਬਿਲਕੁਲ, ਠੀਕ ਹੈ। ਇਹ ਆਪਾਂ ਨੂੰ ਉੱਪਰਲੇ ਪਾਸੇ ਦੇਖਦੀ ਰਹਿੰਦੀ ਹੈ, ਜੇ ਤੁਸੀਂ ਨਿਸ਼ਾਨੀ ਲਾਉਣੀ ਹੁੰਦੀ ਤਾਂ ਨਿਸ਼ਾਨੀ ਲਾ ਲਿਆ ਕਰੋ, ਜੇ ਕਿਸੇ ਨੂੰ ਨਹੀਂ ਤਾਂ ਜਿਹੜੇ ਸਿਲਾਈ ਕਰਦੇ ਆ ਉਹ ਤਾਂ ਐਟੋਮੈਟਿਕਲੀ ਲਾ ਲੈਂਦੇ ਆ ਐਵੇਂ, ਠੀਕ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਆਉਂਦੀ ਹੈ ਸੀਨ। ਕਈ ਵਾਰੀ ਆਪਣੇ ਕੋਲੇ ਲਾਈਟ ਨਹੀਂ ਹੁੰਦੀ, ਪ੍ਰੈਸ ਨੂੰ ਚਿਪਕਾਉਣੀ ਦਾ ਨਹੀਂ ਹੁੰਦਾ, ਐਵੇਂ ਤੁਸੀਂ ਬੁਕਰਮ ਲਾ ਕੇ ਬਹੁਤ ਸੌਖੇ ਤਰੀਕੇ ਨਾਲ ਪੌਂਚਾ ਬਣ ਜਾਂਦਾ। ਆਹ ਦੇਖੋ ਐਵੇਂ ਕੱਸ ਕੱਸ ਕੇ ਤੁਸੀਂ ਸਿਲਾਈ ਲਾਈ ਜਾਣੀ ਉੱਪਰ।
ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਰੋ ਪਲੀਜ਼ ਸ਼ੇਅਰ ਕਰਿਆ ਕਰੋ, ਠੀਕ ਆ। ਦੇਖੋ, ਆਪਾਂ ਲਾਸਟ ਤੱਕ ਸੀਨ ਲਾ ਲਈ ਆ। ਹੁਣ ਤੁਹਾਨੂੰ ਵਿਖਾਵਾਂਗੇ ਕਿਵੇਂ ਪੂਰੀ ਫਿਨਿਸ਼ਿੰਗ ਨਾਲ ਨੀਚੇ ਤੋਂ ਵੀ। ਤੇ ਆਪਾਂ ਕਟਿੰਗ ਇੱਕ ਧਾਗੇ ਧੁੱਗੇ ਨਾ ਜਦੋਂ ਸਟਿਚਿੰਗ ਕਰਦੇ ਨੇ, ਨਾਲ ਦੀ ਨਾਲ ਐਕਸਟਰਾ ਕੱਪੜਾ ਤੇ ਧਾਗੇ ਵਗੈਰਾ ਨਾਲ ਦੀ ਨਾਲ ਕੱਟੀ ਜਾਇਆ ਕਰੋ। ਇਹਦੇ ਨਾਲ ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਆ ਹਰ ਇੱਕ ਚੀਜ਼ ਦੀ, ਸੋਹਣਾ ਵੀ ਲੱਗਦਾ। ਦੇਖੋ, ਹੁਣ ਆਪਣੀ ਐਵੇਂ ਜੁੜ ਗਈ ਹੈ ਬੁਕਰਮ। ਹੁਣ ਤੁਸੀਂ ਆਪਣੀ ਬੈਕ ਸਾਈਡ ਤੋਂ ਵੀ ਦੇਖ ਲਓ, ਬਿਲਕੁਲ ਵੀ ਨਹੀਂ ਕਿਸੇ ਪਾਸੇ ਬੁਕਰਮ ਦਾ ਕੁਛ ਨਹੀਂ ਪਤਾ ਲੱਗਾ। ਦੇਖੋ, ਠੀਕ ਆ, ਐਵੇਂ। ਹੁਣ ਆਪਾਂ ਇਹਨੂੰ ਪਹੁੰਚੇ ਨੂੰ ਉੱਪਰ ਵਾਲਾ ਸੀਨਾ, ਜਿਵੇਂ ਵੀ ਤੁਸੀਂ ਜਿਹੜਾ ਵੀ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ, ਜਿਵੇਂ ਵੀ ਤੁਸੀਂ ਬਣਾਉਣਾ ਪਹੁੰਚਾ। ਮੈਂ ਤਾਂ ਸਿੰਪਲ ਹੀ ਬਣਾਉਣੇ ਆ ਇਹਦੇ, ਕਿਉਂਕਿ ਇਹ ਪ੍ਰਿੰਟਡ ਹੀ ਸੂਟ ਆ ਤੇ ਇਹਦੇ ਤੇ ਕੋਈ ਇੰਨਾ ਡਿਜ਼ਾਈਨਿੰਗ ਦੇਣ ਦੀ ਨਹੀਂ ਲੋੜ ਹੈਗੀ, ਠੀਕ ਆ। ਬਸ ਪਹੁੰਚਾ ਵੀ ਬਣਾਉਣਾ ਤਾਂ ਆਪਾਂ ਇੱਕ ਲਾਸਟ ਸੀਨ ਆ ਜਿਹੜੀ ਇੱਕ ਪੈਰ ਪੈਰ ਦੀ ਛੱਡ ਕੇ ਲਾ ਲੈਣੀ ਉੱਪਰ ਵਾਲੇ ਪਾਸੇ ਤੇ ਨੀਚੇ ਵਾਲੇ ਪਾਸੇ। ਆਪਾਂ ਸਕਰੋਲ ਮਾਰਨੀ ਹੁੰਦੀ ਹੈ, ਸਕਰੋਲ ਦੇਖ ਲਓ ਕਿਵੇਂ ਵੱਜਦੀ ਹੈ। ਐਵੇਂ ਕਰਕੇ ਤੁਸੀਂ ਨੇੜੇ ਤੋਂ ਚੈੱਕ ਕਰ ਲਓ। ਐਵੇਂ ਕਰਕੇ ਹੱਥ ਨੂੰ ਥੋੜਾ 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 ਐਵੇਂ ਤੁਸੀਂ ਢਿੱਲਾ ਛੱਡੀ ਜਾਣਾ ਹੁੰਦਾ। ਬੜੀ ਵਧੀਆ ਸਕਰੋਲ ਬਣਦੀ ਐ ਐਵੇਂ। ਬਸ ਕੱਪੜਾ ਨੂੰ ਖਿੱਚਣਾ ਨਹੀਂ ਤੇ ਕੱਟਣਾ ਨਹੀਂ ਬਸ। ਦੇਖੋ, ਨੀਚੇ ਤੋਂ ਪੂਰੀ ਫਿਨਿਸ਼ਿੰਗ ਨਾਲ ਦੇਖੋ, ਕੋਈ ਕੱਪੜਾ ਬਾਹਰ ਨਹੀਂ, ਕੋਈ ਥੋੜਾ ਜਿਹਾ ਬੁੱਥ ਜਿਹਾ ਨਹੀਂ ਨਿਕਲ ਜਾਂਦੇ, ਜਿਵੇਂ ਕਈ ਵਾਰੀ ਆਪਾਂ ਨੂੰ ਬੁਕਰਮ ਲਾਉਂਦੇ ਆ ਨੀਚੇ ਤੋਂ, ਜਦੋਂ ਆਪਾਂ ਦੂਸਰੂ ਸੀਨ ਲਾਵਾਂਗੇ ਜਾਂ ਕੋਈ ਹੋਰ ਤਰੀਕੇ ਨਾਲ ਲਾਵਾਂਗੇ ਤਾਂ, ਠੀਕ ਆ, ਉਵੇਂ ਤੇ ਐਵੇਂ ਨਾ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਨੀਚੇ ਤੋਂ। ਹੁਣ ਉੱਪਰ ਵੀ ਆਪਾਂ ਇੱਕ ਪੈਰ ਦੀ ਸੀਨ ਲਾ ਲਾਂਗੇ ਤੇ ਆਪਾਂ ਉੱਪਰ ਵੀ ਸਕਰੋਲ ਇੱਕ ਪੈਰ ਦੀ ਸੀਨ ਲਾ ਕੇ ਇਹਦੇ 'ਚ ਆਪਾਂ ਸਕਰੋਲ ਕਰਦੇ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਓਕੇ ਬਾਏ, ਅੱਜ ਲਈ ਇੰਨਾ ਹੀ ਕਾਫੀ ਆ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਦੁਬਾਰਾ ਤੋਂ ਫਿਰ ਇੱਕ ਵਾਰੀ ਕਹਿਣੇ ਆ, ਸਬਸਕ੍ਰਾਈਬ ਕਰ ਲਓ। ਤੁਸੀਂ ਐਵੇਂ ਲਾ ਕੇ ਦੇਖਿਓ ਬੁਕਰਮ। Okay bye.